No, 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 no.
ਇਹ ਓਏ।
ਉਹ ਕੀ ਹੈ ਯਾਰ ਪਾਪੇ?
ਇਹ ਰੀਲਾਂ ਤੈਨੂੰ ਖਾਣ ਨੂੰ ਦੇਣਗੀਆਂ, ਕੋਈ ਕੰਮ ਕਰ ਲੈ ਤੂੰ।
ਫਿਰ ਮੈਨੂੰ ਤੂੰ ਵੀ ਕੀ ਦਾ ਖਾਣ ਨੂੰ ਮੱਖਣੀ ਚ ਘੋਟ ਘੋਟ ਕੇ ਬਦਾਮ ਦਿੰਨਾ ਹੈ।
ਪਾ ਕੰਮ ਨੂੰ ਹੱਥ, ਚੱਲ ਹੋ ਖੜਾ, ਚੱਲ ਇੱਧਰ।
ਜਿੱਦੇ ਇਹ ਰਾਖਸ਼ ਉਰੇ ਦੁਕਾਨ ਤੇ ਹੁੰਦਾ, ਉੱਦੇ ਤਾਂ ਗਾਹਕ ਦੇ ਗਾਹਕ ਚੜ ਜਾਂਦਾ। ਜਿੱਦੇ ਇਹਦੀ ਰਾਂਦ ਕੱਟੀ ਹੋਈ ਹੁੰਦੀ, ਉੱਦੇ ਇੱਕ ਨਹੀਂ ਆਉਂਦਾ ਵੀ ਦਸ ਰੁਪਏ ਦੀ ਕੁੰਡੀ ਲਾ ਲਈਏ।
ਆ ਕੀ ਬੁੱਡ ਬੁੱਡ ਜੀ ਕਰੀ ਜਾਂਦਾ ਓਏ? ਤੈਨੂੰ ਮੈਂ ਚੰਗਾ ਨਹੀਂ ਲੱਗਦਾ।
ਪਾਪੇ, ਕੁਛ ਨਹੀਂ ਕਹਿਣਾ ਯਾਰ, ਮੇਰੇ ਤਾਂ ਉਹੀ ਬਸ ਮੂੰਹ ਜਿਹਾ ਹੱਲਦਾ ਸੀ।
ਮੂੰਹ ਜਾ ਕੀ ਹੱਲਦਾ ਸੀ? ਮੈਂ ਚੱਲਿਆ ਪਾਥਰਾਂ ਟਾਇਰ ਲੈਣਾ, ਠੀਕ ਆ? ਜੇ ਕੋਈ ਗਾਹਕ ਆ ਗਿਆ, ਤੂੰ ਉਹਨੂੰ ਪਿਆਰ ਨਾਲ ਤੂੰ ਪੈਸੇ ਲੈ ਕੇ ਗੱਲੇ 'ਚ ਪਾ ਦੀ। ਜੇ ਪੈਸੇ ਉਹਨਾਂ ਪਰਾਂ ਕਰ ਲੇ, ਫਿਰ ਤੂੰ ਜਾਣਦਾ ਮੈਨੂੰ।
ਨਾ ਨਾ ਪਾਪੇ, ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ। ਤੂੰ ਜਾ ਪਾਤਰਾ ਜਾ।
ਮੈਂ ਚੱਲਿਆ।
ਹਾਂ ਜਾ ਤੂੰ, ਐ ਟਕਾਈ ਨਾਲ ਆਈ।
ਚੰਗਾ।
ਹਾਂ।
ਆਹ ਲੁਹਾਰ ਵਿਹਲੇ ਜੇ ਲੱਗਦੇ ਨੇ, ਇਹਨਾਂ ਤੋਂ ਲੈਨੇ ਆ ਕੰਮ ਅੱਜ। ਲੱਗਦਾ ਤਾਂ ਇਹ ਨਵਾਂ ਜੀ ਹੈ, ਚਲ ਦੇਖਦੇ ਆ। ਇਹ ਮਿਸਤਰੀ ਜਿਹਾ ਵੀ ਲੱਗਦਾ ਹੈ ਗੁੰਗਾ ਹੀ ਹੈ, ਸਮਝ ਗਿਆ ਆਪਣੀ ਗੱਲ, ਕੰਮ ਬਣ ਜੂ।
ਇੱਕ ਸਾਲਾ ਤੜਕੇ ਦਾ ਗਾਹਕ ਆਇਆ, ਉਹ ਵੀ ਗੂੰਗਾ। ਇਹਨੂੰ ਲਾਵਾਂਗੇ ਅੱਜ ਕੁੰਡੀ ਧਰ ਕੇ।
ਬੋਲਦਾ ਹੈ ਤੂੰ?
ਤੂੰ ਵੀ ਬੋਲਦਾ ਹੈ?
ਹੋਰ।
ਉਹ ਜਾ ਯਾਰ, ਮੈਂ ਤਾਂ ਉਹੀ ਝਾਕੀ ਗਿਆ।
ਉਹ ਮੈਨੂੰ ਤਾਂ ਇਹਦੀ ਮਹਾ ਤੂੰ ਕਿਤੇ ਸੁਣਦਾ ਨਹੀਂ, ਬੋਲਦਾ ਨਹੀਂ।
ਓ ਹੋ ਹੋ ਹੋ, ਧੋਖਾ ਹੀ ਹੋ ਗਿਆ ਜੀ, ਧੋਖਾ ਹੀ ਹੋ ਗਿਆ।
ਚਲੋ ਕਰ ਦੇਗਾ ਕੰਮ ਫਿਰ ਇਹ? ਹਾਂ।
ਕੀ ਕਰਦੇ?
ਪੈਂਚਰ।
ਪੈਂਚਰ?
ਹਾਂ, ਪੈਂਚਰ ਲਾਣਾ ਹੈ।
ਆ ਕੀ ਨੇ?
ਟਾਇਰ।
ਆ ਕੀ ਹੈ?
ਇਹ ਵੀ ਟਾਇਰ।
ਆ ਸੰਦ ਕਾਹਦੇ ਵਾਲੇ ਨੇ?
ਪੈਂਚਰ ਲਾਉਣ ਵਾਲੇ, ਟਾਇਰ ਕੱਸਣ ਵਾਲੇ।
ਨਾ ਹੋਰ ਫਿਰ ਮੈਂ ਉਰੇ ਰਜਾਈਆਂ ਦੇ ਨਗੰਦੇ ਭਰਦਾ?
ਕਿਹੜੀ ਗੱਡੀ ਹੈ?
ਗੱਡੀ ਆਪਣੀ ਵੱਡੀ ਹੈ।
ਅੱਛਾ, ਵੱਡੀ ਗੱਡੀ ਹੈ।
ਹਾਂ, ਵੱਡਾ ਵੱਡਾ ਟਾਇਰ ਹੈ।
ਕਿੱਡੀ? ਵੱਡਾ ਟਾਇਰ ਹੈ।
ਹਾਂ, ਤੇ ਵੱਡੀ ਟੀਪ ਹੈ,
ਅੱਛਾ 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 ਅੱਛਾ।
ਉਹਦੇ ਵਿੱਚ ਪੈਂਚਰ ਹੋ ਗਿਆ। ਤੁਸੀਂ ਮੈਨੂੰ ਐਂ ਦੱਸੋ ਪਹਿਲਾਂ, ਪੈਂਚਰ ਲਾ ਦੋਗੇ?
ਨਹੀਂ, ਪੈਂਚਰ ਕੱਚਾ ਵੀ ਲਾਈਂਦਾ ਜੀ, ਜੇ ਤੇਰੇ ਵਰਗਾ ਗਾਹਕ ਫਸ ਜੇ ਪੱਕਾ ਵੀ ਲਾ ਦਿੰਦਾ।
ਹਾਂ,
ਲਾਣੇਦਾਰ ਨੂੰ ਨਾ ਮੇਰੇ ਨੂੰ ਕੋਈ ਦੱਸੀ, ਬੁੜੇ ਨੂੰ ਨਾ ਕੋਈ ਦੱਸੀ।
ਅੱਛਾ ਅੱਛਾ,
ਆਪਾਂ ਬਾਰੀ ਬਾਰ ਤੇਰਾ ਕੰਮ ਕਰ ਦਾਂਗੇ ਸਾਰਾ।
ਮਹਾ ਜਮੇ ਨਹੀਂ।
ਜੇ ਟਾਇਰ 'ਚ ਨੁਕਸ ਹੋਇਆ ਆਪਾਂ ਟਾਇਰ ਪਾ ਦਾਂਗੇ।
ਹਾਂ,
ਪੁਰਾਣਾ ਪਿਆ ਟਾਇਰ ਲੋਕਾਂ ਨੂੰ ਹਜ਼ਾਰ ਦਾ ਵੇਚਦੇ ਆ, ਤੈਨੂੰ ਮੈਂ ਅੱਠ ਸੌ ਦਾ ਪਾ ਦੂੰ।
ਹੂੰ ਹੂੰ ਤੇਰਾ ਟੀਪ ਚ ਪੈਂਚਰ ਹੋਇਆ।
ਟੀਪ ਵੀ ਆਪਣੇ ਕੋਲੇ ਪੁਰਾਣੀ ਕੱਢੀ ਪਈ ਹੈ, ਜੇ ਟੀਪ ਪੈਂਦੀ ਹੋਈ, ਟੀਪ ਲੋਕਾਂ ਦਾ ਪਾਉਣੇ ਛੇ ਸੌ ਦੀ, ਤੁਹਾਨੂੰ ਪਾ ਦਾਂਗੇ ਆਪਾਂ ਪੰਜ ਸੌ।
ਹਾਂ, ਹੂੰ ਲਵੇ ਲਾਣੇ ਦੁਕਾਨ ਹੈਗੀ ਆ ਹੋਰ ਕੋਈ ਇੱਥੇ?
ਇੱਥੇ ਹਾਂ, ਇੱਧਰ ਵੀ ਹੈ ਦੁਕਾਨ, ਇੱਕ ਗੈਲ ਵੀ ਹੈ।
ਚਲੋ ਕੋਈ ਗੱਲ ਨਹੀਂ।
ਉਹ ਕਿੱਧਰ?
ਨਹੀਂ, ਰੇਟ ਨਹੀਂ ਥੋੜਾ ਜਿਹਾ ਠੀਕ ਵਾਜਬ ਲਾ ਨਾ ਰੇਟ।
ਚਾਰ ਸੌ ਦੀ ਪਾ ਦੂੰ ਟੀਪ।
ਤੂੰ ਐਂ ਕਰ, ਦੋਨੇ ਗਿਆਰਾਂ ਸੌ ਚ ਨਿਮੇੜ।
ਚਾਰ ਸੌ ਦੀ ਠੀਕ ਹੈ, ਠੀਕ ਹੈ। ਵੀ ਜੇ ਟਾਇਰ ਤੇ ਟੀਪ ਦੋਵੇਂ ਇਕੱਠੇ ਪੈਂਦੇ ਹੋਏ ਗਿਆਰਾਂ ਸੌ ਰੁਪਏ ਚ ਧੱਕਾ ਕਰ ਠੀਕ ਹੈ।
ਹੂੰ, ਹਾਂ, ਨਹੀਂ ਬਿਲਕੁਲ ਸਹੀ ਹੈ।
ਨਾ ਜੀ, ਧੱਕਾ ਕਰ। ਚੱਲ ਕੁੰਡੀ ਦੀ ਨੇ ਜਿਹੜੇ ਬਣਦੇ ਨੇ ਲੈ ਲੈ। ਓ ਬਾਈ ਹੈਲੋ,
ਹੂੰ,
ਚੱਲ ਠੀਕ ਹੈ ਯਾਰ।
ਰੈਡੀ ਹੈ? ਇੱਕ ਕਾਗਜ਼ ਚੱਕ, ਇੱਕ ਪੈਨ ਚੱਕ,
ਕਾਗਜ਼ ਤੇ ਪੈਨ ਨਾਲ ਪੈਂਚਰ ਲੱਗਦਾ
ਲਿਖਤੀ ਕਰਨੀ ਆ ਨਾ ਮੈਂ।
ਕਿ ਲਿਖਤੀ ਕਰਨ ਨੂੰ ਪਲਾਟ ਵੇਚਦਾ ਯਾਰ ਮੈਂ।
ਨਹੀਂ, ਕਈ ਵਾਰ ਤੂੰ ਮੁੱਕਰ ਜੇ ਇਸ ਸੌਦੇ ਤੋਂ, ਕਿਉਂਕਿ ਜਿਹੜੀ ਵੀ ਚੀਜ਼ ਮੈਂ ਕੰਮ ਕਰਨਾ ਹੁੰਦਾ ਉਹਨੂੰ ਮੈਂ ਲਿਖਤੀ ਰੂਪ ਚ ਦੇਣਾ ਲਾਜ਼ਮੀ ਮੰਨਦਾ, ਨਹੀਂ ਮੈਂ ਨਹੀਂ ਕਰਦਾ।
ਚਲੋ ਤੁਹਾਡੀ ਇੱਛਾ,
ਲਿਖ। ਤੇ ਜੇਕਰ ਇਸ ਸੌਦੇ ਤੋਂ ਮੈਂ ਮੁੱਕਰਦਾ ਤਾਂ ਮੈਨੂੰ ਸਾਢੇ ਗਿਆਰਾਂ ਸੌ ਰੁਪਿਆ ਤੂੰ ਦੇਵੇਂਗਾ। ਮਨਜ਼ੂਰ ਹੈ?
ਤੂੰ ਹੀ ਰੱਖ ਲੈ।
ਲਿਆ ਫੜਾ ਦੇ, ਆ ਜਾ ਫਿਰ। ਉਹ ਟਾਈਮ ਘੱਟ ਹੈ, ਹੱਥ ਨਾ ਮਾਰ ਮੇਰੇ ਨਾਲ, ਛੇਤੀ ਚਲਾ ਜਾ ਕੇ।
ਉਹ ਚੱਲਦੇ ਆ, ਲੈ ਚੱਲ ਖੋਲ ਗੱਡੀ ਦੀਆਂ ਟਾਕੀਆਂ, ਕਿੱਥੇ ਖੜੀ ਐ? ਕਿੱਥੇ ਗੱਡੀ?
ਗੱਡੀ ਉਰੇ ਨਹੀਂ ਹੈਗੀ।
ਅੱਛਾ ਅੱਛਾ, ਸ਼ੈਲਰਾਂ ਸ਼ੂਲਰਾਂ ਕੋਲੇ ਖੜੀ ਹੋਣੀ। ਚੱਲ ਮੈਂ ਸਕੂਟਰੀ ਛੇੜਦਾ।
ਆਏ ਨਹੀਂ, ਤੂੰ ਕੋਈ ਸਾਧਨ ਤਕੜਾ ਜਿਹਾ ਕਰ ਲੈ।
ਕੀ?
ਤਕੜਾ ਜਿਹਾ ਸਾਧਨ ਕਰ ਲੈ ਕੋਈ।
ਕਿ ਤਕੜੇ ਜਿਹਨੂੰ ਮੈਂ ਹੁਣ ਟਰਾਲਾ ਕਰਾ ਲਾ? ਆ ਦੋ ਤਾਂ ਸੰਦ ਨੇ, ਉੱਥੇ ਤੱਕ ਲੈ ਕੇ ਵਗ ਜਾਂਗੇ ਯਾਰ।
ਨਹੀਂ ਫਿਰ ਆਪਾਂ ਨੂੰ
ਟਾਇਰ ਟਾਇਰ ਪੈਂਦਾ ਹੋਇਆ ਦੁਬਾਰੇ ਲੈ ਜਾਂਗੇ, ਟੀਪ ਪੈਂਦੀ ਹੋਈ ਉਹ ਵੀ ਚੱਕ ਕੇ ਦੁਬਾਰੇ ਲੈ ਜਾਂਗੇ, ਦੁਕਾਨ ਆਪਣੀ ਰਹੇਗੀ।
ਦੂਰ ਜ਼ਿਆਦੇ ਹੈ।
ਕਿੰਨੀ ਕੁ ਦੂਰ ਆ ਯਾਰ? ਆ ਸ਼ੈਲਰਾਂ ਕੋਲੇ ਹੋਊਗੀ, ਦਰਬੇ ਹੋਊਗੀ, ਕਿੰਨੀ ਕੁ- ਕਿੰਨੀ ਕੁ ਦੂਰ ਹੈ?
ਉਹ ਹੈਗਾ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ। ਸੁਣਦਾ ਹੈ?
ਕਿੱਥੇ?
ਬਾਰਡਰ ਤੇ, ਬਾਰਡਰ ਤੇ ਪਾਕਿਸਤਾਨ ਦੇ ਤੇ। ਉੱਥੇ ਅਸਲ 'ਚ ਗੱਲ ਕੀ ਹੋਈ ਨਾ, ਮੈਂ ਤੇਰੀ
ਨਹੀਂ, ਮੈਨੂੰ ਇੱਕ ਚੀਜ਼ ਦੱਸ, ਪਾਕਿਸਤਾਨ ਵਾਲਾ ਜਿਹੜਾ ਬਾਘਾ ਬਾਰਡਰ ਹੈ, ਉੱਥੇ ਤੇਰੀ ਗੱਡੀ ਖੜੀ ਹੈ?
ਹਾਂ। ਹਾਂ।
ਨਹੀਂ, ਉੱਥੇ ਰਾਹ 'ਚ ਨਹੀਂ ਕੋਈ ਪੈਂਚਰ ਵਾਲਾ ਮਿਲਿਆ?
ਨਹੀਂ, ਮਿਲੇ ਤਾਂ ਹੈਗੇ ਤੇਗੇ।
ਫਿਰ ਲਵਾਉਣਾ ਸੀ।
ਉਹ ਜਿਹਦੇ ਕੋਲੇ ਵੀ ਖੜਦਾ ਸੀ, ਉਹ ਕਹਿੰਦਾ ਗਾਹਾਂ ਹੋ ਜਾ ਬਈ, ਮੈਨੂੰ ਗਾਹਾਂ ਹੋ ਜਾ ਬਈ। ਹੌਲੀ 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 ਕਰਦੇ ਕਰਦੇ ਮੈਂ ਇੱਥੇ ਤੱਕ ਪਹੁੰਚ ਗਿਆ। ਹੁਣ ਇੱਥੇ ਆ ਕੇ ਤੂੰ ਮੈਨੂੰ ਪਹਿਲਾ ਬੰਦਾ ਮਿਲਿਆ ਜਿਹਨੇ ਨੇ ਕਿਹਾ ਬੈਠੋ, ਗੱਲ ਕਰੀ, ਸੌਦਾ ਤੈਅ ਹੋਇਆ।
ਉਹ ਮੇਰੀ ਖੋਟ ਹੈ, ਉਹ ਮੇਰੀ ਖੋਟ ਹੈ ਜਿਹੜੇ ਨੇ ਤੂੰ ਬਿਠਾਇਆ। ਕੁੰਡੀ ਦੇ ਲਾਲਚ ਚ ਆ ਕੇ ਤੈਨੂੰ ਮੈਂ ਸੌਦਾ ਕਰ ਲਿਆ ਤੇਰੇ।
ਹੁਣ ਚੱਲ, ਨਹੀਂ ਫਿਰ ਮੈਨੂੰ ਗਿਆਰਾਂ ਸੌ ਰੁਪਇਆ ਦੇ ਦੇ।
ਕੀ?
ਗਿਆਰਾਂ ਸੌ। ਇਦੋਂ ਪਹਿਲਾਂ ਮੈਂ ਤਿੰਨ ਬੰਦਿਆਂ ਨਾਲ ਸੌਦਾ ਪੰਦਰਾਂ ਸੌ ਚ ਕਰਿਆ ਸੀਗਾ, ਉੱਥੋਂ ਮੈਨੂੰ ਪੰਤਾਲੀ ਸੌ ਰੁਪਇਆ ਬਣ ਗਿਆ। ਹੁਣ ਗਿਆਰਾਂ ਸੌ ਤੇਰੇ ਵਾਲਾ ਜੁੜ ਜੂਗਾ ਵਿੱਚ, ਆ ਲਗਭਗ ਮੇਰਾ ਛਪੰਜਾ ਸੌ ਰੁਪਇਆ ਹੋ ਜੂਗਾ। ਟਾਟਾ ਵਾਲੇ।
ਤੂੰ ਪੈਂਚਰ ਲਵਾਉਣਾ ਉਹ ਕਿ ਪੈਸੇ ਇਕੱਠੇ ਕਰਦਾ ਫਿਰਦਾ ਸਾਲਿਆ? ਬਾਗਾ ਬਾਰਡਰ ਤੋਂ ਤੁਰਿਆ।
ਨਹੀਂ, ਤੇਰੇ ਨਾਲ ਸੌਦਾ ਹੋਇਆ ਨਾ ਆਪਣਾ।
ਕਾਹਦਾ ਸੌਦਾ ਉਹ?
ਗਿਆਰਾਂ ਸੌ ਰੁਪਇਆ, ਗਿਆਰਾਂ ਸੌ ਰੁਪਇਆ ਕੱਢ ਤੇ ਮੈਂ ਜਾਵਾਂ।
ਮੈਂ ਨਹੀਂ ਦਿੰਦਾ।
ਫਿਰ ਦਿੰਦਾ ਨਹੀਂ?
ਜਾ ਓਏ, ਨਾ ਮੈਥੋਂ ਪੈਂਚਰ ਲੱਗੇ, ਨਾ ਮੈਂ ਪੰਦਰਾਂ ਸੌ ਦੇਵਾਂ।
ਚੱਲ ਮੈਂ ਥਾਣੇ ਜਾਨਾ, ਉਰੇ ਆਣਗੇ, ਤੈਨੂੰ ਆਪੇ ਲੈ ਜਾਣਗੇ ਚੱਕ ਕੇ, ਨਾਲੇ ਪੈਂਚਰ ਲਾ ਕੇ ਆਵੇਂਗਾ।
ਉਹ ਥਾਣੇ?
ਹਾਂ।
ਹਾਂ, ਕੀ ਚੀਜ਼ ਤੇ ਜਾਵਾਂਗੇ ਥਾਣੇ? ਕੀ ਹੈ ਤੇਰੇ ਕੋਲੇ?
ਆ ਮੇਰੇ ਕੋਲੇ ਤੇਰੀ ਲਿਖਤ ਹੈ, ਸਾਈਨ ਕਰੇ ਹੋਏ ਨੇ। ਤੇਰੇ ਨਾਲ ਸੌਦਾ ਤੈਅ ਹੋਇਆ ਗਿਆਰਾਂ ਸੌ ਰੁਪਏ ਦੇ ਵਿੱਚ ਉੱਥੇ ਤੱਕ।
ਮੇਰੇ ਕੋਲ ਨਹੀਂ ਹੈਗੇ ਯਾਰ ਗਿਆਰਾਂ।
ਚੱਲ ਚੰਗਾ ਫਿਰ, ਮੈਂ ਚੱਲਿਆ, ਉਹ ਆਣਗੇ ਫਿਰ।
ਓ ਐ ਨਾ ਕਰ ਯਾਰ।
ਫਿਰ ਲਿਆ ਕੇ ਦੇ ਪੈਸੇ।
ਕੀ? ਇੱਕ ਮਿੰਟ, ਮੈਂ ਅੰਦਰੋਂ ਲਿਆਣਾ।
ਲਿਆ ਦੇ।
ਖੜਿਆ ਕਿ ਭੱਗ ਗਿਆ ਓਏ? ਉਹ ਖੜਿਆ। ਇੱਕ ਸਕੀਮ ਕਰਦੇ ਆ, ਉਹਨੂੰ ਕਿਹੜਾ ਦਿਖਾਂਗੇ, ਉਹਦਾ ਹਲੇ ਉੱਥੇ ਖੜਿਆ। ਆਪਾਂ ਖੇਸ ਲੈ ਕੇ ਲੁੱਕ ਕੇ ਉਹਦੇ ਕੱਪੜਿਆਂ 'ਚ ਪੈ ਜਾਣਾ, ਆਪੇ ਟੱਕਰਾਂ ਮਾਰ ਕੇ ਭੱਜੂਗਾ। ਉਹ ਖੜਿਆ।
ਮੁੜ ਕੇ ਆਈ ਨਹੀਂ ਹੈਗਾ ਗਿਆਰਾਂ ਸੌ ਰੁਪਿਆ।
ਇਹ ਬਾਬਾ ਸੱਚੇ ਪਾਤਸ਼ਾਹ, ਬਾਬਾ ਰਮਾਣਾ ਬਚਾ ਲੈ।
ਉਹ ਮਿਸਤਰੀ, ਉਹ ਕਿੱਧਰ ਲੰਘ ਗਿਆ ਤੂੰ?
ਬਾਬਾ ਸੱਚੇ ਪਾਤਸ਼ਾਹ ਬਚਾ ਲੈ।
ਉਹ ਲਿਆ ਗਿਆਰਾਂ ਸੌ। ਆ ਬੂਟ ਜੇ ਚਮਕਦੇ ਨੇ। ਹੈਲੋ, ਗਿਆਰਾਂ ਸੌ ਫੜਾ। ਆਏ ਨਹੀਂ ਸਰਦਾ ਹੁਣ। ਆਪਣਾ ਸੌਦਾ ਤੈਅ ਹੋਇਆ ਹੈ ਪੈਂਚਰ ਲਾਉਣ ਦਾ। ਨਹੀਂ ਮੇਰੇ ਨਾਲ ਚੱਲ, ਪੈਂਚਰ ਲਾ ਕੇ ਆ, ਨਹੀਂ ਫਿਰ ਚੱਲ।
ਆਈ ਹੋ ਰਿਹਾ।
ਲਿਆ ਫੜਾ।
ਪੰਜਾਹ ਉੱਤੇ ਨੇ।
ਗਿਆਰਾਂ ਸੌ ਰੁਪਿਆ। ਵਾਹ ਜੀ, ਬਣ ਗਿਆ ਆਪਣਾ ਛਪੰਜਾ ਸੌ ਰੁਪਿਆ, ਪੰਜਾਹ ਰੁਪਏ ਉੱਪਰ ਹੋ ਗਏ। ਇਹ ਬਣ ਗਿਆ ਆਪਣਾ ਹੁਣ ਛਪੰਜਾ ਸੌ ਪੰਜਾਹ। ਹੁਣ ਅਗਲੀ ਦੁਕਾਨ ਵਾਲੇ ਦੇ ਪਾਈਏ ਕਿਸੇ ਦੇ ਗਲ ਚ ਰੱਸਾ। ਚੱਲ ਮਿੱਤਰਾ, ਚੰਗਾ ਮਿਸਤਰੀ, ਜਿਉਂਦਾ ਰਹਿ ਤੂੰ। ਲੈ ਹੱਥਾਂ ਮ ਲੈ ਲੈ। ਕੀ ਗੱਲ, ਚੱਲੀਏ ਬਈ ਆਪਾਂ ਤਾਂ।
ਮੈਂ ਤੇ ਦੇਖਦੇ ਆ ਜਵਾਨ ਨੇ ਅੱਜ ਵੀ ਕੀ ਵੱਟਿਆ, ਕੀ ਖੱਟਿਆ। ਹਾਂ ਓਏ, ਤੜਕੇ ਦਾ ਆਹੀ ਪੱਤੀ ਜੀ ਸਿੱਧੀ ਕਰੀ ਜਾਂਦਾ, ਹੋਰ ਵੀ ਕਰਿਆ ਕੁਛ?
ਵਿਚਾਲ ਦੀ ਬਾਪੂ, ਮੈਂ ਵੀ ਸਿੱਧਾ ਹੋ ਗਿਆ ਸੀ।
ਹੈ?
ਕੁਛ ਨਹੀਂ, ਕੁਛ ਨਹੀਂ ਬਾਪੂ, ਕੁਛ ਨਹੀਂ।
ਨਾਲੇ ਜਿਹੜਾ ਤੜਕੇ ਤੈਨੂੰ ਗਿਆਰਾਂ ਬਾਰਾਂ ਸੌ ਦਿੱਤਾ ਸੀ, ਉਹ ਦੇ ਟਾਇਰ ਵਾਲਾ ਆਉਣ ਵਾਲਾ, ਉਹਨੂੰ ਦੇਣੇ ਨੇ, ਉਹ ਵੀ ਖਰਚ ਦੇ। ਆ ਤੇਰੀ ਚੌਣੇ ਦੀ।
ਬਾਪੂ
ਦੁੱਖ ਦਿੱਤਾ ਚੌਣੇ ਨੇ।
ਚੱਲ ਦੋ ਪਈਆਂ ਵਿਸਰ ਗਈਆਂ ਸਦਕੇ ਮੇਰੀ ਢੂਈ ਦੇ। ਹੁਣ ਕੋਈ ਅਗਲਾ ਗਾਹਕ ਦੇਖਦੇ ਆ।